ਭੱਜਣ ਦੀ ਲੋੜ ਨਹੀਂ। ਕਈ ਪ੍ਰੇਮੀਆਂ ਦਾ ਖਿਆਲ ਹੁੰਦਾ ਬਈ ਅੰਮ੍ਰਿਤ 'ਚ ਕੋਈ ਸ਼ਕਤੀ ਸੱਚਮੁੱਚ ਹੁੰਦੀ ਹੈ, ਕਿਉਂਕਿ ਇਹਦੀ ਵਿਆਖਿਆ ਤਾਂ ਬਹੁਤ ਕਰਦੇ ਨੇ। ਮੈਂ ਤਾਂ ਇੱਕ ਲਿਖਤ ਦੀ ਗੱਲ ਦੱਸਦਾ। ਆਪਣੇ ਨੇੜੇ ਹੀ ਭਾਈ ਸਾਹਿਬ ਭਾਈ ਰਣਧੀਰ ਸਿੰਘ ਜੀ ਨਾਰੰਗਵਾਲ ਵਾਲੇ, ਉਹਨਾਂ ਨੇ ਇੱਕ ਪੁਸਤਕ ਲਿਖੀ ਹੈ। ਉਹਦੇ 'ਚ ਲਿਖਦੇ ਨੇ ਕਿ ਅਸੀਂ ਲੁਧਿਆਣੇ ਅੰਮ੍ਰਿਤ ਛਕਾਉਣ ਲੱਗੇ, 10ਵੀਂ ਦੇ ਬੱਚੇ ਸਕੂਲ ਇਮਤਿਹਾਨ ਦੇ ਕੇ ਜਾਣਾ ਸੀ ਉਹਨਾਂ ਨੇ। ਸੋ ਉਹ ਤੋਂ ਪਹਿਲਾਂ ਅਸੀਂ ਖਾਲਸਾ ਸਕੂਲ ਸੀ ਵੀ ਇਹਨਾਂ ਨੂੰ ਅੰਮ੍ਰਿਤ ਛਕਾ ਦਈਏ। ਅੰਮ੍ਰਿਤ ਛਕਾਉਣ ਲੱਗੇ ਤਾਂ ਚਾਰ ਪਿਆਰੇ ਆ ਗਏ, ਪੰਜਵਾਂ ਨਾ ਆਇਆ। ਅੜਿੱਕਿਆ, ਕਹਿੰਦੇ ਅਸੀਂ ਅੰਦਰ ਅਨੁਭਵ ਚ ਆ ਗਿਆ, ਕਿਉਂਕਿ ਐ ਮਾੜੇ ਧੀੜੇ ਗੁਰਸਿੱਖ ਨਹੀਂ ਸੀ, ਪੂਰੀਆਂ ਗੱਲਾਂ ਜਾਣਨ ਵਾਲੇ ਸੀ। ਕਹਿੰਦੇ ਕਰੋ ਅਰਦਾਸ, ਪੰਜਵਾਂ ਵੀ ਆ ਜਾਏਗਾ। ਅਰਦਾਸ ਹੋ ਗਈ ਤੇ ਉਹਦੇ ਬਾਅਦ ਜਦ ਦੇਖਦੇ ਨੇ ਪਿੱਛੇ ਤਾਂ ਦੌਲਤਪੁਰ ਵਾਲੇ ਬਾਪੂ ਜੀ ਆ ਗਏ, ਜਿਨ੍ਹਾਂ ਨੂੰ ਕੇਵਲ ਉਹਨਾਂ ਨੇ ਇੱਕ ਨੂੰ ਲਿਖਿਆ ਸੰਤ, ਸੰਤ ਹੀਰਾ ਸਿੰਘ ਲਿਖਿਆ ਉਹਨਾਂ ਨੂੰ। ਅੰਮ੍ਰਿਤ ਤਿਆਰ ਹੋ ਗਿਆ ਬਾਟਾ ਤੇ ਉਹਦੇ ਬਾਅਦ ਬੱਚੇ ਛਕਣ ਲੱਗ ਗਏ ਤੇ ਬਾਪੂ ਜੀ ਛਕਾ ਰਹੇ ਨੇ ਅੰਮ੍ਰਿਤ। ਫੱਲੇ ਦਾ ਮੁੰਡਾ 10ਵੀਂ ਦਾ, ਉਹ ਜਿਸ ਵਕਤ ਆ ਕੇ ਅੰਮ੍ਰਿਤ ਛਕਣ ਲੱਗਿਆ, ਪੰਜ ਚੂਲੇ ਉਹਦੇ ਸੀਸ ਚ ਪਾਏ, ਪੰਜ ਨੇਤਰਾਂ ਚ, ਪੰਜ ਪਲਾਏ ਤੇ ਪੰਜ ਨੇਤਰਾਂ ਚ। ਜਦੋਂ ਪੰਜਵਾਂ ਚੂਲਾ ਆਇਆ ਉਸ ਵੇਲੇ ਜਿਸ ਵਕਤ ਇਹ ਗੱਲ ਕਹੀ, ਬੋਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ, ਉਹ ਬੱਚੇ ਦੀ ਸਮਾਧੀ ਲੱਗ ਗਈ। ਭਾਈ ਸਾਹਿਬ ਕਹਿਣ ਲੱਗੇ ਵੀ ਕੀ ਗੱਲ? ਕਹਿਣ ਲੱਗੇ ਥੋੜਾ ਜਿਹਾ ਜਲਾਲ ਜ਼ਿਆਦੇ ਦੇ ਹੋ ਗਿਆ, ਤੇਜ਼ ਦੇ ਹੋ ਗਿਆ। ਕਹਿੰਦੇ ਬੱਚੇ ਨੇ ਇਹਨਾਂ ਨੇ ਸਹਿ ਨਹੀਂ ਸਕਣਾ ਤੇਜ਼, ਥੋੜਾ ਦਿਓ ਭਾਈ। ਕਹਿੰਦੇ ਹੁਣ ਫੇਰ ਇਹਦੀ ਸੁਰਤ, ਕਹਿੰਦੇ ਸੁਰਤ ਤਾਂ ਇਹਦੀ ਚੜ ਗਈ ਦਸਵੇਂ ਦੁਆਰੇ। 56 ਘੰਟੇ ਦੇ ਬਾਅਦ ਇਹਦੀ ਸੁਰਤ ਨੇ ਉਤਰਨਾ। ਬੱਚਾ ਚੱਕ ਕੇ ਕਹਿੰਦੇ ਵੱਖਰਾ ਬਿਠਾਤਾ ਤੇ ਸਾਰਿਆਂ ਨੂੰ ਅੰਮ੍ਰਿਤ ਛਕਾਉਣ ਤੇ ਬਾਅਦ ਅਖੰਡ ਪਾਠ ਸ਼ੁਰੂ ਕਰ ਲਿਆ। ਤੇ ਜਦੋਂ ਭੋਗ ਪਿਆ, ਆਸਾ ਦੀ ਵਾਰ ਪੜ੍ਹਨੀ ਸ਼ੁਰੂ ਕਰਤੀ। ਜਦੋਂ ਪੂਰੇ 56 ਘੰਟੇ ਹੋਏ ਉਸ ਵੇਲੇ ਬੱਚਾ ਹਿੱਲਿਆ, ਹਿੱਲ ਕੇ ਉੱਚਾ ਉੱਠ ਗਿਆ ਸੰਗਤ ਨਾਲੋਂ। ਲੱਤਾਂ ਖੋਲੀਆਂ ਤੇ ਜਿਵੇਂ ਮੱਛੀ ਤੈਰਦੀ ਆ ਪਾਣੀ 'ਚ, ਐ ਸੰਗਤ ਦੇ ਸਿਰਾਂ ਦੇ ਉੱਤੇ ਦੀ ਤੈਰਨਾ ਸ਼ੁਰੂ ਕਰਤਾ। ਕਹਿਣ ਸਾਡੇ ਬਾਜੇ ਦੇ ਉੱਤੇ ਦੀ ਹੋ ਕੇ ਸਾਡੇ ਕੋਲੇ ਲੰਮਾ ਆ ਕੇ ਪੈ ਗਿਆ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ। ਬਾਪੂ ਜੀ ਆਏ ਉੱਠ ਕੇ, ਕਹਿੰਦੇ ਭਾਈ ਸਾਹਿਬ ਲਾਵਾਂ ਦਾ ਕੀਰਤਨ ਸ਼ੁਰੂ ਕਰੋ ਹੁਣ, ਕਿਉਂਕਿ ਲਾਵਾਂ ਜਿਹੜੀਆਂ ਨੇ ਇਹ ਜੀਵ ਤੇ ਰੂਹ ਤੇ ਪਰਮੇਸ਼ਰ ਦੇ ਮਿਲਾਪ ਦੀਆਂ ਨੇ। ਅਸੀਂ ਵਿਆਹ ਦਾ ਕੰਮ ਲੈ ਲੈਂਦੇ ਹਾਂ। ਉਸ ਵੇਲੇ ਭਾਈ ਸਾਹਿਬ ਨੇ ਲਾਵਾਂ ਦਾ ਕੀਰਤਨ ਸ਼ੁਰੂ ਕਰਤਾ। ਬਾਪੂ ਜੀ ਕਹਿਣ ਲੱਗੇ ਇਸ ਵੇਲੇ ਇਹਦੀ ਰੂਹ ਅਕਾਲ ਪੁਰਖ ਦੇ ਦਰ ਤੇ ਖੜੀ ਸੰਜੋਗ ਮੰਗ ਰਹੀ ਹੈ।
ਉਹਦੇ ਬਾਅਦ ਕੀਰਤਨ ਦੀ ਸਮਾਪਤੀ ਹੋਈ ਤੇ ਉਹ ਬੱਚਾ ਉੱਠਿਆ। ਉੱਠਣ ਤੋਂ ਬਾਅਦ ਅਚਰਜ ਬਾਤ ਇਹ, ਉਹਦਾ ਪੈਰ ਧਰਤੀ ਤੇ ਲੱਗੇ ਨਾ, ਉੱਤੇ ਹੀ ਰਹਿ ਜਾਵੇ, ਤੁਰੇ ਸਾਡੇ ਮੰਗਣੇ। ਸੋ ਇਹ ਬੇਨਤੀ ਕਰਨ ਤੋਂ ਮੇਰਾ ਮਤਲਬ ਹੈ ਵੀ ਨਾ ਤਾਂ ਭਾਈ ਸਾਹਿਬ ਗਲਤ ਲਿਖਦੇ ਆ, ਬਿਲਕੁਲ ਨਹੀਂ। ਕੋਈ ਬੰਦਾ ਉਹਨਾਂ ਨੂੰ ਗਲਤ ਕਹੇ ਗਲਤ ਹੈ, ਉਹ ਸਹੀ ਉਹਨਾਂ ਨੇ ਅੱਖਾਂ ਦੇਖੀ ਹੋਈ ਬਾਤ ਲਿਖੀ ਹੈ। ਸੋ ਅੰਮ੍ਰਿਤ ਵਿੱਚ ਕੋਈ ਸ਼ਕਤੀ ਹੋਈ ਤਾਂ ਹੀ ਹੈ, ਜੇ ਕੋਈ ਇਸ ਕਿਰਿਆ ਨੂੰ ਖੰਡਨ ਕਰੇ ਵੀ ਨਹੀਂ ਜੀ ਐਵੇਂ ਹੀ ਹੈ, ਉਹਦੇ ਵਿੱਚ ਇਹ ਹੁੰਦਾ ਨੁਕਸ ਬਈ ਪੰਜ ਪਿਆਰਿਆਂ ਦੀ ਬਿਰਤੀ ਇਕਾਗਰ ਨਾ ਹੋਵੇ, ਉਹਨਾਂ ਦੀ ਬਿਰਤੀ ਮਾਇਆ 'ਚ ਘੁੰਮਦੀ ਹੋਵੇ, ਉਹ ਸੁਰਤ ਨਾ ਲੱਗੇ, ਉਹ ਤਾਂ ਗੱਲ ਵੱਖਰੀ ਹੈ। ਲੇਕਿਨ ਇਸ ਗੱਲ 'ਚ ਸ਼ੱਕ ਨਹੀਂ ਹੈ ਕਿ ਗੁਰੂ ਗ੍ਰੰਥ ਸਾਹਿਬ ਦੀ ਗੁਰਿਆਈ ਨੂੰ ਕੋਈ ਚੈਲੰਜ ਕਰਦੇ ਤੇ ਜਾਂ ਦੂਰ ਰਹੇ, ਕੋਈ ਹੋਰ ਕੋਈ ਤਰੀਕਾ ਨਹੀਂ। ਗੁਰੂ ਘਰ ਦੇ ਵਿੱਚ ਨਾਮ ਲੈਣ ਦਾ ਤਰੀਕਾ ਇੱਕੋ ਹੀ ਹੈ ਕਿ ਪੰਜ ਪਿਆਰਿਆਂ ਦੇ ਹਾਜ਼ਰ ਹੋਵੋ। ਸੋ ਇਹ ਬਾਤ ਜੋ ਹੈ, ਜਿਸ ਵਖਰ ਕੋ ਲੈਨ ਤੂੰ ਆਇਆ, RAM ਨਾਮ ਸੰਤਨ ਕਰ ਪਾਇਆ। ਤਜ ਅਭਿਮਾਨ ਲਿਓ ਮਨ ਮੋਲ, RAM ਨਾਮ ਹਿਰਦੇ ਮੈਂ ਤੋਲ, ਲਾਦ ਖੇਪ ਸੰਤਾ ਸੰਗ ਚਾਲ। ਸੋ ਗੁਰੂ ਦੇ ਬਾਰੇ ਮੈਂ ਕੱਲ ਬੇਨਤੀ ਕਰੀ ਸੀ ਕਿ ਸਮਰੱਥ ਗੁਰੂ ਕਿਹਾ ਜਿਹਾ ਹੁੰਦਾ ਹੈ, ਕਿਸ ਤਰ੍ਹਾਂ ਸਿੱਖ ਦੀ ਓੜ ਨਿਭਾਉਂਦਾ ਹੈ। ਸਿੱਖ ਰਿੱਛ ਬਣ ਗਿਆ, ਗੁਰੂ ਨੇ ਉਹਨੂੰ ਫੇਰ ਕੱਢ ਲਿਆ। ਸੋ ਐਸੇ ਗੁਰੂ ਦੀ ਤਲਾਸ਼ ਕਰਦੇ ਬਾਬਾ ਅਮਰਦਾਸ 21 ਵਾਰੀ ਗੰਗਾ ਦਾ ਇਸ਼ਨਾਨ ਕਰਨ ਗਏ ਤੇ 21ਵੀਂ ਵਾਰੀ ਉਹ ਬ੍ਰਹਮਚਾਰੀ ਦੇ ਨਾਲ ਮਿਲਾਪ ਹੋਇਆ। ਉਸ ਨੇ ਬਾਬਾ ਜੀ ਨੂੰ ਬਹੁਤ ਸਖਤ ਅੱਖਰ ਕਹੇ, ਕਹਿੰਦੇ ਤੂੰ ਤਾਂ ਨਿਗੁਰਾ ਹੈ, ਕੀ ਕਰੇਗਾ, ਸਮਾਂ ਤਾਂ ਬੀਤਦਾ ਜਾਂਦਾ ਹੈ, ਤੇਰਾ ਤਾਂ ਬਣਿਆ ਹੀ ਕੁਛ ਨਹੀਂ ਹਾਲ ਤੇ, 71 ਸਾਲ ਦਾ ਹੋ ਗਿਆ, ਹੁਣ ਕਿੰਨੀ ਕੁ ਉਮਰ ਤੇਰੀ ਬਾਕੀ ਹੈ। ਬਾਬਾ ਅਮਰਦਾਸ ਤੂੰ ਤਾਂ ਗਿਰਿਆ ਹੀ ਸੀ ਤੇ ਮੇਰੇ ਵੀ ਕਰਮ ਧਰਮ ਸਾਰੇ ਭ੍ਰਿਸ਼ਟ ਕਰ ਦਿੱਤੇ, ਕਿਉਂਕਿ ਮੈਂ ਨਿਗੁਰੇ ਦੇ ਹੱਥੋਂ ਖਾਣਾ ਖਾ ਲਿਆ। ਜਾਂ ਕੀ ਰਹਿਤ ਨਾ ਜਾਣੀਐ, ਗੁਰਬਾਣੀ ਨਹੀਂ ਰੀਤ, ਤਿਸ ਦੇ ਹੱਥੋਂ ਖਾਧਿਆਂ ਵਿਸਰੇ ਹਰ ਕੀ ਪ੍ਰੀਤ। ਸੋ ਇਹ ਕਹਿ ਕੇ ਚਲਿਆ ਗਿਆ। ਬਾਬਾ ਜੀ ਦੇ ਹਿਰਦੇ ਤੇ ਐਸੀ ਡੂੰਘੀ ਚੋਟ ਲੱਗੀ ਕਿ ਬੈਠ ਕੇ ਉਦਾਸੀ ਚ ਆ ਗਏ, ਰੋਈ ਜਾਂਦੇ ਨੇ, ਹੌਕੇ ਲੈ ਲੈ ਕੇ ਰੋਂਦੇ ਨੇ। ਅੰਦਰਲਾ ਜਿਹੜਾ 21 ਸਾਲ ਦੀ ਤਲਾਸ਼ ਸੀ ਸਾਹਮਣੇ ਆ ਗਈ। ਉਹ ਮਨਾ ਮੇਰੀ ਤਾਂ ਆਸ ਪੂਰੀ ਨਾ ਹੋਈ। ਬਾਰ-ਬਾਰ ਬੇਨਤੀਆਂ ਕਰਦੇ ਆ, ਹੇ ਗੰਗਾ ਦੇ ਮਾਈ, ਮੈਂ ਤੇਰੇ ਕੋਲ ਆਉਂਦਾ ਰਿਹਾ, ਵਿਧੀ ਪੂਰਵਕ ਪੂਜਾ ਕਰਦਾ ਰਿਹਾ, ਤੂੰ ਮੈਨੂੰ ਗੁਰੂ ਨਹੀਂ ਮਿਲਾ ਸਕਦੀ। ਮੇਰੇ ਸਾਰੇ ਜਿੰਨੇ ਜਪ ਤਪ ਨੇ, ਪੁੰਨ ਨੇ, ਉਹ ਇਕੱਠੇ ਕਰਕੇ ਮੈਨੂੰ ਗੁਰੂ ਮਿਲਾ ਦੇ। ਅੱਜ ਕੋਠੇ ਤੇ ਬੈਠੇ ਨੇ, ਬ੍ਰਹਮਚਾਰੀ ਜਾ ਚੁੱਕਿਆ, ਨਾ ਪ੍ਰਸ਼ਾਦਾ ਛਕਿਆ, ਨਾ ਕੋਈ ਸੌਣ ਦਾ ਬੰਦੋਬਸਤ ਹੈ, ਬਿਸਤਰਾ ਇਕੱਠਾ ਕਰਕੇ ਸਰਾਣੇ ਰੱਖਿਆ ਹੋਇਆ ਤੇ ਆਪ ਘਰੋੜੇ ਮੰਜੇ ਦੇ ਉੱਤੇ ਬੈਠੇ ਰੋ ਰਹੇ ਨੇ। ਕਦੇ ਤਾਰਿਆਂ ਵੱਲ ਦੇਖਦੇ ਨੇ, ਕਦੇ ਇੱਧਰ ਉੱਧਰ ਦੇਖਦੇ ਨੇ, ਫਿਰ ਹੋ ਕੇ ਲੈਣ ਲੱਗ ਜਾਂਦੇ।
ਘਰ ਵਾਲਿਆਂ ਨੇ ਬਥੇਰਾ ਪੁੱਛਿਆ ਵੀ ਕੀ ਹੋ ਗਿਆ, ਸਮਝ ਲਿਆ ਕਿ ਬ੍ਰਹਮਚਾਰੀ ਚਲਿਆ ਗਿਆ। ਇਸ ਕਰਕੇ ਇਹਨਾਂ ਦੇ ਮਨ ਦੇ ਵਿੱਚ ਗਹਿਰਾ ਅਸਰ ਹੋ ਗਿਆ। ਉਸ ਵੇਲੇ ਬਾਬਾ ਜੀ ਆਪਣੇ ਆਪ ਨੂੰ ਦੇਖਦੇ ਆ ਕਿ ਮਨਾ 71 ਸਾਲ ਲੰਘ ਗਏ, ਕਾਲ ਦਾ ਕੀ ਪਤਾ ਹੈ ਕਿਹੜੇ ਵੇਲੇ ਗਲੇਲਾ ਮਾਰਦੇ। ਕਾਲ ਬਿਆਲ ਜਿਉ ਪਰਿਓ ਡੋਲੈ ਮੁਖ ਵਿਸਾਰੇ ਮੀਤ, ਆਜ ਕਾਲ ਫੁਨ ਤੋਹੇ ਗਰਸ ਹੈ ਸਮਝ ਰੱਖੋ ਚੀਤ। ਤੇ ਖੇੜੇ ਵੇਲੇ ਫਰੀਦਾ ਦਰਿਆਵੇ ਕੰਢੇ ਬਗਲਾ ਬੈਠਾ ਕੇਲ ਕਰੇ, ਕੇਲ ਕਰੇਂਦੇ ਹੰਝ ਨੂੰ ਚਿੰਤੇ ਬਾਜ ਪਏ, ਬਾਜ ਪਏ ਤਿਸ ਰੱਬ ਦੇ ਕੇਲਾਂ ਵਿਸਰੀਆਂ, ਜੋ ਮਨ ਚਿੱਤ ਨਾ ਚੇਤੇ ਸਨ ਸਾ ਗਾਲੀ ਰੱਬ ਕੀਆਂ। ਇਹ ਸੰਸਾਰ ਦੇ ਉੱਤੇ ਤਾਂ ਕੋਈ ਰਹੇ ਨਹੀਂ, ਬੜੇ ਬੜੇ ਵੀ ਆਏ ਨੇ, ਚਲੇ ਕਿੱਥੇ ਗਏ? ਇਸ ਤਰ੍ਹਾਂ ਦੇ ਨਾਲ ਸਵਾਲ ਕਰਦੇ ਨੇ। ਕਿੱਥੇ ਗਏ ਨੇ ਪੈਗੰਬਰ ਪੀਰ ਔਲੀਏ, ਦਿਸਦਾ ਨਾ ਕੋਈ ਜੱਗ ਤੇ। ਗਏ ਨੇ ਪੈਗੰਬਰ ਪੀਰ ਔਲੀਏ, ਦਿਸਦਾ ਨਾ ਕੋਈ ਜੱਗ ਤੇ। ਉਹ ਕਿੱਥੇ ਗਏ ਨੇ ਪੈਗੰਬਰ ਪੀਰ ਔਲੀਏ, ਦਿਸਦਾ ਨਾ ਕੋਈ ਜੱਗ ਤੇ। ਗਏ ਨੇ ਪੈਗੰਬਰ ਪੀਰ ਔਲੀਏ, ਦਿਸਦਾ ਨਾ ਕੋਈ ਜੱਗ ਤੇ। ਮੇਰੇ ਪਿਆਰੇ ਬਈ ਦਿਸਦਾ ਨਾ ਕੋਈ ਜੱਗ ਤੇ, ਪਿਆਰੇ ਦਿਸਦਾ ਨਾ ਕੋਈ।